ठाणा शाहकोट दी पुलिस नु नशा क्लब चल रही जो नशा विरुद्ध मुहिम तहत काकड़ो ऑपरेशन दौरान बकवक नामक उस फिलिडा ग्राम हिरवन सुबह 9:00 बजे दी नकदी ਅਤੇ 32 ਗੋਰ ਦੇ ਇੱਕ ਕ੍ਰਿਸਟਲ ਦੇ ਨਾਲ 30 ਜੰਦਾ ਰੌਣ ਸਮੇਤ 209 ਨਜਾਇਜ਼ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ ਗਈਆਂ ਜਿਹਦੇ ਤਹਿਤ ਪੁਲਿਸ ਨੇ ਦੋ ਦੇਸੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਆਓ ਦੇਖਦੇ ਹਾਂ ਗਿਲੰਦਰ ਤੋਂ ਪੱਤਰਕਾਰ ਰਮੇਸ਼ ਗਵਾਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਨਸ਼ਾ ਵਿਰੋਧ ਪੰਜਾਬ ਸਰਕਾਰ ਦੇ ਏਜੰਡੇ ਤੇ ਮਾਨਯੋਗ ਡੀਸੀ ਪੰਜਾਬ ਜਿਹਦੇ ਦਸ਼ਨ ਨਿਰਦੇਸ਼ ਤੇ ਜਿਲ੍ਹਾ ਡਰੰਦ ਤੇ ਅੱਤੀ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਸਰਚ ਆਪਰੇਸ਼ਨ ਕਸੋ ਆਪਰੇਸ਼ਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਸਨ ਜਿਸ ਦੇ ਤਹਿਤ ਸੌਦੇਨ ਸ਼ਾਕੋਟ थाना ਮੋੜਾ थाना ਸ਼ਾਕੋਟ ਦੇ ਮੁਖ ਅਫਸਰ ਇਨਸਪੈਕਟਰ ਬਲਿੰਦਰ ਸਿੰਘ ਵੱਲੋਂ ਲੱਖਰ ਦੀ ਟੀਮ ਲੈ ਕੇ ਇਲਾਕੇ ਵਿੱਚ ਕਸੋ ਆਪਰੇਸ਼ਨ ਕੀਤਾ ਗਿਆ ਜੋ ਇਸ ਆਪਰੇਸ਼ਨ ਦੇ ਇਤਰਾਣ ਨਾਕੇ ਗਸ਼ਟਾ ਔਰ ਸਰਚ ਕੀਤੀ ਗਈ ਦਰਾਨੇ ਨਾਕਾਬੰਦੀ ਤਿੰਨ ਵੱਖ-ਵੱਖ ਜਗ੍ਹਾ ਤੋਂ ਸਾਡੇ ਕੋਲ ਰਿਕਵਰੀ ਹੋਈਆਂ ਜਿਦੇ ਤਹਿਤ ਇੱਕ ਦੋਸ਼ੀ ਦੀਪਕ ਸ਼ਰਮਾ ਪੁੱਤਰ ਲੇਟ ਅਸ਼ੋਕ ਕੁਮਾਰ ਵਾਸੀ ਰਾਮਗੜੀਆ ਮੱਲਾ ਸ਼ਾਹਕੋਟ ਕੋਲੋ 57 ਗ੍ਰਾਮ ਯਰੂਨ 9200 ਰੁਪਏ ਡਰਗਮਣੀ ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਉਹਦਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਔਰ ਇਹ ਦੋਸ਼ੀ ਬੜਾ ਨਟੋਰੀਸ ਹੈਗਾ ਇਹਦੀ ਡੀਪਲੀ ਇਨਵਿਸਟਿਗੇਸ਼ਨ ਕੀਤੀ ਜਾ ਰਹੀ ਆ ਔਰ ਇਹ ਇਹ ਸਮਾਨ ਇਹ ਕਿੱਥੋਂ ਲੈ ਕੇ ਆਇਆ ਕਿਹੜੇ ਸਾਧਨ ਇਹਨੇ ਵਰਤੇ ਜਾਂ ਇਹਦੇ ਕਿਹੜੀ ਪ੍ਰਾਪਰਟੀ ਬਣਾਈ ਉਹਦੇ ਨੂੰ ਇਨਵੈਸਟੀਗੇਸ਼ਨ ਵੈਰੀਫਾਈ ਕੀਤਾ ਜਾਵੇ ਇਸੇ ਤਰ੍ਹਾਂ ਇੱਕ ਹੋਰ ਜਿਹੜਾ ਮੁਕਦਮਾ ਦਰਜ ਹੋਇਆ ਐਸੇ ਗੁਟਾ ਸਿੰਘ ਚਮਕਨਗਰ ਉਸਿਆ ਬਨੋ ਕਿ ਦੋਸ਼ੀ ਹਰਮਨਪ੍ਰੀਤ ਹੈ ਉਸ ਪਰ ਹੈਪੀ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਥਾਨ ਧੰਨਿਵਾਲ ਥਾਣਾ ਸ਼ਾਹਕੋਟ ਪਾਸੋਂ ਇੱਕ ਦੇਸੀ ਕਟਾ ਬੱਤੀਬੌਰ ਸਵੇਤ ਮੈਗਜ਼ੀਨ ਅਤੇ ਤਨ ਰੌਂਦ ਜੰਦਾ ਉਤੋਂ ਬਰਾਉਂਦੇ ਹਨ ਅਤੇ ਉਹਦੇ ਇੱਕ ਹੀ ਰੌਂਦਾਂ ਮੋਟਰਸਾਈਕਲ ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਵਕਫਾ ਤਰਾਉਂਦਾ ਤੇ ਤਿੰਨ ਮੁਕਦਮੇ ਦਰਜ ਹਨ ਤੇ ਜੇਲ੍ਹ ਤੋਂ ਜਮੰਤ ਤੇ ਆਇਆ ਹੋਇਆ ਤੇਰੀ ਜਿਹੜੀ ਤਫ਼ਤੀਸ਼ ਹੈ ਉਹ ਬੜੀ ਡੀਪਲੀ ਕੀਤੀ ਹੈ ਕਰ ਰਹੇ ਆ ਕਿ ਵਾਪਨ ਕਿੱਥੋਂ ਲੈ ਕੇ ਆਇਆ ਕਿੱਥੇ ਵਰਤਿਆ ਗਿਆ ਜਾਂ ਇਹਦੇ ਨਾਲ ਕੋਈ ਹੋਰ ਤਾਂ ਨਹੀਂ ਇਹਨੂੰ ਮਾਨਜਬਦਾਂ ਤੇ ਪੇਸ਼ ਕਰਕੇ ਅਗਲਾ ਰਮਾਨਾ ਕੀਤਾ ਜਾਊਗਾ ਇਸੇ ਤਰ੍ਹਾਂ ਇੱਕ ਮਗਦਮਾ ਐਸੇ ਪੂਰਨ ਸਿੰਘ ਵੱਲੋਂ ਦਰਜ ਕੀਤਾ ਕਿ ਦੋਸ਼ੀ ਦਰਸ਼ਨ ਸਿੰਘ ਉਸ ਲੱਡੂ ਪੁੱਤਰ ਉਤਮ ਸਿੰਘ ਪਾਸੀਪਿੰਡ ਬਾਹੂਵਾਲ ਬਾਹੂਵਾਲ ਥਾਣਾ ਸ਼ਾਹਕੋਟ ਦੇ ਘਰ ਵਿੱਚੋਂ 209 ਬੋਤਲਾਂ ਸ਼ਰਾਬ ਨਜਾਇਜ਼ ਦੇਤੀ ਜਿਹੜੀ ਬਰਾਮਦ ਹੋਈ ਆ ਔਰ ਇਹ ਦੋਸ਼ੀ ਵੀ ਜਿਹੜਾ ਘਰੋਂ ਫਰਾਰ ਆ ਤੇ ਇਹਦੇ ਖਿਲਾਫ ਪਹਿਲਾਂ ਵੀ ਪੰਜ ਮਕਦਮੇ ਦਰਜ ਹਨ ਤੇ ਇਹਦੀ ਜਿਹੜੀ ਡਿਪਲੀ ਅਨਵੈਸਟੀਗੇਸ਼ਨ ਕੀਤੀ ਜਾਊਗੀ ਕਾਸ ਆਪਰੇਸ਼ਨ ਦੇ ਨਾਲ ਨਾਲ ਪੰਜਾਬ ਪੀਸ ਵੱਲੋਂ ਅਭਿਆਨ ਜਿਹੜਾ ਜੋਧ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲਿਆ ਉਹਦੇ ਲਈ ਵੱਡੀਆਂ ਮਰਾਉਂਦੀਆਂ ਲਗਾਤਾਰ ਹੋ ਰਹੀਆਂ ਹਨ ਔਰ ਨਾਨਾ ਵਾਲੀ ਜਿਹੜੇ ਇਸ ਭਿਆਨਕ ਨਸ਼ੇ ਦੀ ਬੁਆਰੀ ਚ ਲਿਫਤ ਹੋ ਚੁੱਕੇ ਹਨ ਉਹਨਾਂ ਪੀੜਤਾ ਨਾਲ ਉਹਦੇ ਪਰਿਵਾਰਾਂ ਨਾਲ ਵਕਤ ਸਮੇਂ ਜਿਹੜੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਿਵਲ ਹਸਪੀਟਲ ਚੋਂ ਦਾ ਟਰੀਟਮੈਂਟ ਕਰਾਉਣ ਲਈ ਉਤਸਾਹ ਜਾ ਰਹੇ ਹਨ ਔਰ ਪਬਲਿਕ ਜਿਹੜੀ ਇਸ ਗੱਲ ਤੇ ਸਪੋਰਟ ਵੀ ਕਰ ਰਹੀ ਹੈ ਨਾਲ ਨਾਲ ਇਸ ਬਿਮਾਰੀ ਭੈਣੇ ਕਿ ਬਿਮਾਰੀ ਦਾ ਲੰਮਤਾ ਮਾਰੇ ਵੀ ਪਬਲਿਕ ਨੂੰ ਮਾਫਵਾ ਪਲੇਟਫਾਰਮ ਉਰਹੀਂ ਜਾਗਰੂਤਾ ਫੈਲਾਈ ਜਾ ਰਹੀ ਹੈ ਥੈਂਕ ਯੂ